ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਅਤੇ ਤਿੰਨੇ ਹੀ ਹਲਕਾ ਇੰਚਾਰਜ, ਇਹਨਾਂ ਨਾਲ ਰਾਏ ਮਸ਼ਵਰਾ ਕਰਕੇ ਜੋ ਸਰਕਲ ਪ੍ਰਧਾਨ ਐਲਾਨ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਢੁੱਡੀ ਸਰਕਲ ਤੋਂ ਕੁਲਦੀਪ ਸਿੰਘ ਢਿੱਲੋਂ, ਸਨ ਆਫ ਗਰਦੌਰ ਸਿੰਘ, ਚਹਿਲ ਸਰਕਲ ਤੇ ਅਮਨਦੀਪ ਸਿੰਘ ਸੰਧੂ, ਸਨ ਆਫ ਬਲਜੀਤ ਸਿੰਘ ਸੰਧੂ, ਵਾੜਾ ਦਰਾਕਾ ਸਰਕਲ ਤੋਂ ਜਤਿੰਦਰ ਸਿੰਘ ਸਣੀ ਮੌੜ, ਸਨ ਆਫ ਸਾਧੂ ਸਿੰਘ ਮੌੜ, ਭੀਮਾਂਵਾਲੀ ਸਰਕਲ ਤੋਂ ਗੁਰਪਿਆਰ ਸਿੰਘ ਦਿਓਲ, ਸਨ ਆਫ ਬਲਤੇਜ ਸਿੰਘ ਦਿਓਲ, ਕੋਟਕਪੂਰਾ ਦਿਹਾਤੀ ਸਰਕਲ ਤੋਂ ਨਾਹਰ ਸਿੰਘ ਸੇਖੋਂ, ਸਨ ਆਫ ਬਲਵੰਤ ਸਿੰਘ ਸੇਖੋਂ। ਇਸੇ ਤਰ੍ਹਾਂ ਹੀ ਅੱਗੇ ਇਹ ਹਲਕਾ ਕੋਟਕਪੂਰਾ ਦੇ ਜੋ ਸਰਕਲ ਪ੍ਰਧਾਨ ਨੇ, ਇਸ ਤੋਂ ਅੱਗੇ ਹਲਕਾ ਫਰੀਦਕੋਟ ਦੇ ਸਰਕਲ ਪ੍ਰਧਾਨ ਗੋਲੇ ਵਾਲੇ ਤੋਂ ਚਰਨਜੀਤ ਸਿੰਘ ਸਰਪੰਚ।
ਸਾਧਾਂ ਵਾਲੇ ਤੋਂ, ਪਿੰਡ ਸਾਧਾਂ ਵਾਲਾ।
ਅੱਛਾ, ਸਰਕਲ ਗੋਲੇ ਵਾਲਾ।
ਹਾਂਜੀ, ਸਰਕਲ ਗੋਲੇ ਵਾਲਾ, ਚਰਨਜੀਤ ਸਿੰਘ ਸਰਪੰਚ ਸਾਧਾਂ ਵਾਲਾ।
ਸਰਕਲ ਗੋਲੇ ਵਾਲਾ, ਚਰਨਜੀਤ ਸਿੰਘ ਸਰਪੰਚ ਸਾਧਾਂ ਵਾਲਾ। ਸਰਕਲ ਪੱਖੀ ਕਲਾਂ, ਜਸਕਰਨ ਸਿੰਘ ਸੰਧੂ ਹਰਦਿਆਲੇਆਣਾ। ਮਚਾਕੀ ਕਲਾਂ, ਗੁਰਤੇਜ ਸਿੰਘ ਬਰਾੜ ਘੁਗਿਆਣਾ। ਇਸੇ ਤਰ੍ਹਾਂ ਹੀ ਅੱਗੇ ਸ਼ੇਰ ਸਿੰਘ ਵਾਲਾ, ਲਖਵਿੰਦਰ ਸਿੰਘ ਢਿੱਲੋਂ ਬੀਲੇ ਵਾਲਾ। ਸਾਦਿਕ ਸਰਕਲ ਤੋਂ ਸ਼ਿਵਰਾਜ ਸਿੰਘ ਸਾਦਿਕ। ਦੀਪ ਸਿੰਘ ਵਾਲਾ ਸਰਕਲ ਤੋਂ ਸ਼ਾਮ ਲਾਲ ਬਜਾਜ ਸਰਪੰਚ ਦੀਪ ਸਿੰਘ ਵਾਲਾ। ਫਰੀਦਕੋਟ ਦਿਹਾਤੀ ਬਲਜੀਤ ਸਿੰਘ ਬਾਠ, ਪਿੰਡ ਭੋਲੂਵਾਲਾ ਰੋਡ ਗੋਬਿੰਦ ਨਗਰ। ਅਰਾਈਆਂ ਵਾਲਾ ਕੁਲਵਿੰਦਰ ਕੁਮਾਰ ਕਿੰਦਾ, ਅਰਾਈਆਂ ਵਾਲਾ ਪਿੰਡ, ਅਰਾਈਆਂ ਵਾਲਾ ਕਲਾਂ। ਇਸੇ ਤਰ੍ਹਾਂ ਹੀ ਅੱਗੇ ਹਲਕਾ ਜੈਤੋ ਤੋਂ ਜੋ ਸਰਕਲ ਪ੍ਰਧਾਨ ਨੇ, ਪੰਜ ਗਰਾਈਂ ਸਰਕਲ ਤੋਂ ਸ਼ਿਵਰਾਜ ਸਿੰਘ ਗਿੱਲ, ਸਨ ਆਫ ਕੁੰਡਾ ਸਿੰਘ ਗਿੱਲ, ਪੰਜ ਗਰਾਈਂ ਕਲਾਂ। ਬਰਗਾੜੀ ਤੋਂ ਅਮਰਪ੍ਰੀਤ ਸਿੰਘ ਢਿੱਲੋਂ ਪਾਲੀ, ਸਨ ਆਫ ਅਜੈਬ ਸਿੰਘ ਢਿੱਲੋਂ। ਬਾਜਾਖਾਨਾ ਸਰਕਲ ਤੋਂ ਗੁਰਨੈਬ ਸਿੰਘ ਢਿੱਲੋਂ, ਸਨ ਆਫ ਮਕੰਦ ਸਿੰਘ ਢਿੱਲੋਂ। ਚੰਦਭਾਨ ਸਰਕਲ ਤੋਂ ਬਲਵੰਤ ਸਿੰਘ ਬਰਾੜ, ਸਨ ਆਫ ਮੱਸਾ ਸਿੰਘ ਬਰਾੜ। ਰੋੜੀ ਕਪੂਰਾ ਸਰਕਲ ਤੋਂ ਰਾਜਪਾਲ ਸਿੰਘ ਬਰਾੜ, ਸਨ ਆਫ ਅਜਮੇਰ ਸਿੰਘ ਬਰਾੜ, ਡੇਲਿਆਂ ਵਾਲੀ। ਇਹ ਜੋ ਅੱਜ ਅਸੀਂ ਲਿਸਟ ਜਾਰੀ ਕਰ ਰਹੇ ਹਾਂ ਜ਼ਿਲ੍ਹਾ ਫਰੀਦਕੋਟ ਵੱਲੋਂ, ਇਹ ਕੇਵਲ ਤੇ ਕੇਵਲ ਤਿੰਨਾਂ ਹੀ ਹਲਕਿਆਂ ਦੇ ਸਰਕਲ ਪ੍ਰਧਾਨਾਂ ਦੀ ਆ ਤੇ ਜੋ ਜਥੇਬੰਦੀ ਰਹਿ ਗਈ ਆ, ਉਹ ਅਸੀਂ ਜਲਦੀ ਅਗਲੀ ਮੀਟਿੰਗ ਸੱਦ ਕੇ ਤੇ ਬਾਕੀ ਰਹਿੰਦੀ ਜਥੇਬੰਦੀ ਵੀ ਐਲਾਨ ਕਰ ਦਿਆਂਗੇ।
ਸਰ, ਆਉਣ ਵਾਲੇ ਇਲੈਕਸ਼ਨ ਨੂੰ ਦੇਖਦੇ ਹੋਏ ਕੀ ਜਿਹੜਾ ਹੈਗਾ ਪਾਰਟੀ ਵੱਲੋਂ ਕੀ ਐਕਟੀਵਿਟੀਜ਼ ਹੈਗੀਆਂ, ਕੀ ਉਪਰਾਲੇ ਕੀਤੇ ਜਾਣਗੇ?
ਪਾਰਟੀ ਵੱਲੋਂ ਜਿਹੜੀ ਐਕਟੀਵਿਟੀ ਹੈ ਵੀ ਤਕੜੇ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜੋ ਪਾਰਟੀ ਦੀਆਂ ਨੀਤੀਆਂ, ਉਹਦੀ ਬਾਬਤ ਜਾਣੂ ਕਰਾ ਕੇ ਤੇ ਅਸੀਂ ਜਿਹੜਾ ਆਉਣ ਵਾਲਾ ਇਲੈਕਸ਼ਨ ਜਿੱਤਾਂਗੇ।
ਇਹ ਭਾਜਪਾ ਤੇ ਇਹਦਾ ਜਿਹੜਾ ਅਕਾਲੀ ਦਲ ਦਾ ਗੱਠਜੋੜ ਨਹੀਂ ਹੋਇਆ ਹਾਲੇ ਤੱਕ, ਉਹਦਾ ਕੋਈ ਅਸਰ ਹੋਏਗਾ?
ਨਹੀਂ, ਨਹੀਂ, ਕੋਈ ਸੰਭਾਵਨਾ ਨਹੀਂ, ਇਹ ਸਾਡੇ ਫਾਇਦੇ 'ਚ ਜਾਣਾ।
ਜੀ।
ਹਾਂਜੀ।
ਹਰੇਕ ਇਲੈਕਸ਼ਨ ਨੂੰ ਲੈ ਕੇ ਤੁਹਾਡੀ ਅਪਡੇਟਿੰਗ ਪਹਿਲਾਂ ਹੀ ਰਹਿੰਦੀ ਹੈ। ਕੀ ਲੱਗਦਾ ਹੈ ਕਿ ਇਲੈਕਸ਼ਨ ਜਿਹੜਾ ਹੈਗਾ ਤੁਹਾਡੀ ਕਵਰਿੰਗ ਜਿਹੜੀ ਹੈਗੀ ਲੇਟ ਕਿਉਂ ਹੋਈ ਹੈ? ਕੀ ਗੱਠਜੋੜ ਦੀ ਗੱਲਬਾਤ ਚੱਲ ਰਹੀ ਉਸ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਜੀ?
ਨਹੀਂ, ਚਲੋ, ਵੈਸੇ ਤਾਂ ਲੋਕਾਂ ਦੀ ਰਾਏ ਨਾਲ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਪਿੰਡਾਂ ਦੀ ਪਾਰਟੀ ਹੈ ਤੇ ਲੋਕਾਂ ਦੀ ਰਾਏ ਨਾਲ ਚੱਲਦੀ ਆ। ਜੇ ਲੋਕਾਂ ਨੇ ਇਹ ਗੱਲ ਕਿਹਾ ਵੀ ਨਹੀਂ ਗੱਠਜੋੜ ਕਰਨਾ, ਤੇ ਤਾਂ ਹੀ ਪਾਰਟੀ ਨੇ ਫੈਸਲਾ ਲਿਆ ਗੱਠਜੋੜ ਨਾ ਕਰਨ ਦਾ। ਤੇ ਜੋ ਪੰਜਾਬ ਦੇ ਮੁੱਦੇ ਆ, ਉਹ ਮੁੱਦਿਆਂ ਨੂੰ ਮੁੱਖ ਰੱਖ ਕੇ, ਜੋ ਕਿਸਾਨਾਂ ਦਾ ਜਿਹੜਾ ਮੇਨ ਮੁੱਦਾ, ਜੋ ਸਾਡੇ ਬੰਦੀ ਸਿੰਘ ਆ ਜੇਲ੍ਹਾਂ 'ਚ ਬੈਠੇ ਆ, ਇਹਨਾਂ ਮੁੱਦਿਆਂ ਨੂੰ ਮੁੱਖ ਰੱਖ ਕੇ ਜਿਹੜਾ ਇਹ ਗੱਠਜੋੜ ਨਹੀਂ ਹੋਇਆ ਹੈਗਾ। ਜੇ ਇਹਨਾਂ ਸ਼ਰਤ ਰੱਖੀ ਗਈ ਪਹਿਲਾਂ ਇਹਨਾਂ ਮੁੱਦਿਆਂ ਵੱਲ ਧਿਆਨ ਦਿਓ ਤੇ ਫਿਰ ਗੱਠਜੋੜ ਹੋਊ।
ਲੋਕ ਸਭਾ ਦਾ ਉਮੀਦਵਾਰ ਤਾਂ ਜੇ ਕੋਈ ਆਪਣਾ ਅਨਾਉਂਸ ਨਹੀਂ ਹੋਇਆ?
ਨਹੀਂ, ਅਨਾਉਂਸ ਹੋਇਆ ਨਹੀਂ, ਪਰ ਕੁਝ ਦਿਨਾਂ ਦੇ ਵਿੱਚ ਅਨਾਉਂਸ ਹੋ ਜੂ।
ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਰੀਦਕੋਟ ਦੀ ਸਮੁੱਚੀ ਟੀਮ, ਜਿਨ੍ਹਾਂ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਦਿਹਾਤੀ ਦੇ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡਵਾਲਾ, ਮੈਂਬਰ ਐਸਜੀਪੀਸੀ, ਹਲਕਾ ਫਰੀਦਕੋਟ ਦੇ ਮੁੱਖ ਸੇਵਾਦਾਰ ਸ਼੍ਰੋਮਣੀ ਅਕਾਲੀ ਦਲ ਦੇ ਔਰ ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਪਰਮਬੰਸ ਸਿੰਘ ਜੀ ਬੰਟੀ ਰਮਾਣਾ, ਮੁੱਖ ਸੇਵਾਦਾਰ ਹਲਕਾ ਜੈਤੋ ਸਰਦਾਰ ਸੂਬਾ ਸਿੰਘ ਜੀ ਬਾਦਲ ਔਰ ਬਾਕੀ ਸਾਰੇ ਸਾਡੇ ਸਾਥੀ ਸਾਹਿਬਾਨ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਵੀਂ ਜਥੇਬੰਦੀ ਹੈ, ਉਹਦੇ 'ਚ ਦਿਹਾਤੀ ਸਰਕਲਾਂ ਦੇ ਪ੍ਰਧਾਨਾਂ ਦੀ ਅਨਾਉਂਸਮੈਂਟ ਹੋਈ ਹੈ, ਜੋ ਕਿ ਪ੍ਰਧਾਨ ਜੀ ਜਥੇਦਾਰ ਸ਼ੇਰ ਸਿੰਘ ਮੰਡਵਾਲਾ ਨੇ ਤੁਹਾਨੂੰ ਸਾਰਿਆਂ ਨੂੰ ਪਰਸਨਲ ਨਾਂ ਦੱਸ ਤੇ ਲਿਖਤੀ ਵੀ ਅਸੀਂ ਤੁਹਾਨੂੰ ਦੇ ਦਿੱਤੀ। ਔਰ ਦੂਸਰੀ ਜਥੇਬੰਦੀ ਜਿਹੜੀ, ਜਿਹਦੇ 'ਚ ਸਲਾਹਕਾਰ ਬੋਰਡ, ਸੀਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਦਫ਼ਤਰ ਇੰਚਾਰਜ, ਪ੍ਰੈਸ ਸੈਕਟਰੀ ਔਰ ਜਥੇਬੰਦਕ ਸਕੱਤਰ ਤੇ ਵਰਕਿੰਗ ਕਮੇਟੀ, ਇਹ ਅਸੀਂ ਆਉਂਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਲਿਸਟ ਆ ਜਿਹੜੀ ਰਿਲੀਜ਼ ਕਰ ਦਿਆਂਗੇ ਤੇ ਸਾਰੇ ਜਿਹੜੇ ਸਾਡੇ ਹਲਕਿਆਂ ਦੇ ਸੀਨੀਅਰ ਆਗੂ ਹੈ, ਉਹਨਾਂ ਨੂੰ ਇਹਦੇ ਵਿੱਚ ਐਡਜਸਟ ਕੀਤਾ ਗਿਆ। ਥੋੜ੍ਹੀ ਬਹੁਤੀ ਐਡਜਸਟਮੈਂਟ ਕੁਛ ਬੰਦਿਆਂ ਦੀ ਰਹਿੰਦੀ ਸੀ, ਉਹ ਇਸ ਕਰਕੇ ਅਸੀਂ ਡਿਲੇ ਕੀਤੀ ਹੈ ਥੋੜ੍ਹੀ ਜਿਹੀ, ਉਹ 2, 3, 4 ਦਿਨਾਂ 'ਚ ਅਸੀਂ ਕੰਪਲੀਟ ਕਰ ਲਾਂਗੇ। ਔਰ ਸ਼੍ਰੋਮਣੀ ਅਕਾਲੀ ਦਲ ਇਕੱਲਾ ਜਿਹੜਾ ਹੈ ਉਹ ਪਾਰਲੀਮੈਂਟ ਦੀ ਚੋਣ ਲੜ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਨੇ ਸੀਟਾਂ ਨੂੰ ਜਾਂ ਵੋਟਾਂ ਨੂੰ ਅਹਿਮੀਅਤ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਅਹਿਮੀਅਤ ਦਿੱਤੀ ਆ, ਉਹ ਪੰਜਾਬ ਦੇ ਮੁੱਦਿਆਂ ਨੂੰ ਦਿੱਤੀ। ਬੰਦੀ ਸਿੰਘਾਂ ਦਾ ਮੁੱਦਾ, 5 ਸਾਲ ਪਹਿਲਾਂ 500 ਸਾਲਾ ਪ੍ਰਕਾਸ਼ ਪੁਰਬ ਆਇਆ ਸੀ ਗੁਰੂ ਨਾਨਕ ਦੇਵ ਜੀ ਦਾ, ਉਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ, ਉਹਨਾਂ ਨੇ ਇਹ ਮੰਗ ਮੰਨੀ ਸੀਗੀ ਤੇ ਉਹਦਾ ਨੋਟੀਫਿਕੇਸ਼ਨ ਵੀ ਹੋ ਗਿਆ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦਾ, ਪਰ ਫਿਰ ਉਹ 'ਚ ਡਿਲੇ ਕਰ ਦਿੱਤੀ, 5 ਸਾਲ ਬੀਤ ਗਏ। ਇਸ ਤੋਂ ਇਲਾਵਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣੇ ਦੇ ਵਿੱਚ ਦਖਲ ਦਿੱਤਾ ਸਰਕਾਰ ਨੇ, ਵੱਖਰੀ ਬਣਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਖਲ ਕਰਕੇ। ਦਿੱਲੀ ਦੇ ਵਿੱਚ ਸਾਡੇ ਕੋਲੇ ਮੈਜੋਰਟੀ ਹੈ ਐਸਜੀਪੀਸੀ ਮੈਂਬਰਾਂ ਦੀ, ਉੱਥੇ ਇਹ ਚੋਣ ਨਹੀਂ ਕਰਾ ਰਹੇ ਪ੍ਰਧਾਨ ਦੀ। ਫਿਰ ਤਖਤ ਸ੍ਰੀ ਹਜ਼ੂਰ ਸਾਹਿਬ, ਉੱਥੇ ਇਹਨਾਂ ਨੇ ਦਖਲ ਦੇ ਕੇ ਉੱਥੋਂ ਸਾਡੀ ਨੁਮਾਇੰਦਗੀ ਖਤਮ ਕਰਤੀ। ਇਸੇ ਤਰ੍ਹਾਂ ਪਟਨਾ ਸਾਹਿਬ ਦਖਲ ਦੇ ਕੇ ਸਾਡੀ ਨੁਮਾਇੰਦਗੀ ਖਤਮ ਕਰਤੀ। ਸਾਡੇ ਸਿੱਖ ਮਸਲਿਆਂ 'ਚ ਵੀ ਦਖਲ ਦਿੱਤਾ। ਫਿਰ ਬਹੁਤ ਵੱਡਾ ਮੁੱਦਾ ਹੈ ਕਿਸਾਨੀ ਮੁੱਦਾ। ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਬਾਅਦ ਵੀ ਉਹਦੇ ਉੱਤੇ ਕੋਈ ਅਮਲ ਨਹੀਂ ਲੈ ਕੇ ਆਉਂਦਾ। ਤੇ ਇਹ ਸਾਰੀਆਂ ਗੱਲਾਂ ਨੂੰ ਅਸੀਂ ਮੁੱਖ ਰੱਖਿਆ। ਅਸੀਂ ਇਹ ਨਹੀਂ ਵੀ ਬੀਜੇਪੀ ਨਾਲ ਗੱਠਜੋੜ ਕਰਕੇ ਤੇ ਅਸੀਂ ਵੋਟਾਂ ਜਿੱਤ ਲਈਏ, ਇਹ ਸਾਡਾ ਮੁੱਦਾ ਨਹੀਂ। ਸਾਡਾ ਮੁੱਦਾ ਤਾਂ ਹੈ ਅਸੀਂ ਖੇਤਰੀ ਪਾਰਟੀ ਹਾਂ ਤੇ ਅਸੀਂ ਪੰਜਾਬ ਵਾਸਤੇ ਜੋ ਬਿਹਤਰੀ ਵਾਸਤੇ ਹੈ। ਫਿਰ ਅਸੀਂ ਇੱਕ ਮੰਗ ਇਹ ਵੀ ਰੱਖੀ ਕਿ ਕਿਉਂਕਿ ਹੁਣ ਬੜੀ ਜਿਹੜਾ ਪਾਕਿਸਤਾਨ ਦੀ ਜਿਹੜੀ ਆਰਥਿਕ ਹਾਲਤ ਬਹੁਤ ਮੰਦੀ ਹੈ, ਅਫਗਾਨਿਸਤਾਨ ਦੀ ਆਰਥਿਕ ਹਾਲਤ ਬਹੁਤ ਮੰਦੀ ਹੈ ਤੇ ਯੂਰਪ ਤੱਕ ਵਪਾਰ ਚੱਲਣਾ ਹੈ। ਅਸੀਂ ਇਹ ਮੰਗ ਰੱਖੀ ਹੈ ਕਿ ਬਾਰਡਰ ਖੋਲ੍ਹੇ ਜਾਣ ਫਿਰੋਜ਼ਪੁਰ ਦਾ ਔਰ ਵਾਹਗਾ ਸਰਹੱਦ, ਤਾਂ ਉਹਦਾ ਫਾਇਦਾ ਜਿਹੜਾ ਹੈਗਾ ਉਹ ਸਭ ਤੋਂ ਵੱਧ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸਟੇਟਾਂ ਨੂੰ, ਹਿਮਾਚਲ ਇਹਨਾਂ ਸਟੇਟਾਂ ਨੂੰ ਹੋਣਾ। ਔਰ ਇਹ ਸਾਡੀਆਂ ਜਿਹੜੀਆਂ ਹੈ, ਅਸੀਂ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਰੱਖਿਆ, ਨਾ ਕਿ ਅਸੀਂ ਵੋਟਾਂ ਨੂੰ ਜਾਂ ਆਪਦੀ ਪਾਰਟੀ ਨੂੰ ਆਖੀਏ ਵੀ ਅਸੀਂ ਸਮਝੌਤਾ ਕਰਕੇ ਬੀਜੇਪੀ ਨਾਲ ਚੋਣਾਂ ਲੜਨੀਆਂ।
ਡਾਕਟਰ ਸਾਹਿਬ, ਕੈਂਡੀਡੇਟ ਦੀ ਜਿਹੜਾ ਡਿਲੇ ਹੋ ਰਿਹਾ ਹੈ?
ਇਹ ਕੈਂਡੀਡੇਟ ਦੀ ਡਿਲੇ ਕੋਈ ਨਹੀਂ ਜੀ, ਇਹ ਵੋਟਾਂ ਚੋਣਾਂ ਲੇਟ ਲੇਟ ਨੇ, ਸਾਡੇ ਪੰਜਾਬ 'ਚ ਅਖੀਰ 'ਚ ਚੋਣਾਂ ਜਿਹੜੀਆਂ ਹੋਣੀਆਂ ਤੇ ਇਸ ਕਰਕੇ ਸਾਡੀ ਕਮੇਟੀ ਬਣੀ ਵੀ ਹੈ, ਕੋਰ ਕਮੇਟੀ ਦੇ ਵਿੱਚ ਵੀ ਫੈਸਲਾ ਹੋਇਆ ਸੀਗਾ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਡਿਸਾਈਡ ਅਸੀਂ ਕਰੀ ਬੈਠੇ ਹਾਂ ਕੈਂਡੀਡੇਟ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਜਿਹੜੇ ਕੈਂਡੀਡੇਟ ਆ ਉਹ ਅਸੀਂ ਡਿਕਲੇਅਰ ਕਰਦੇ ਹਾਂ।
ਸਰ, ਚਰਚਾ ਚੱਲ ਰਹੀ ਯਾਨੀ ਕਿ ਸੂਬਾ ਸਿੰਘ ਬਾਦਲ ਦਾ ਯਾਨੀ ਕਿ ਫਰੀਦਕੋਟ ਹਲਕੇ ਤੋਂ ਨਾਮ ਆ ਰਿਹਾ, ਚਰਚਾ ਲੋਕਾਂ ਦੇ ਚੱਲ ਰਹੀ ਹੈ।
ਉਹ ਤਾਂ ਪਾਰਟੀ ਨੇ ਫੈਸਲਾ ਕਰਨਾ ਜੀ, ਚਰਚਾ ਦੇ ਵਿੱਚ ਤਾਂ ਹੋਰ ਨਾਂ ਵੀ ਹੈਗੇ ਆ, ਉਹ ਤਾਂ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਵੀ ਸਾਡੇ ਸਾਰੇ ਹਲਕਾ ਇੰਚਾਰਜਾਂ ਨੂੰ ਬੁਲਾ ਕੇ ਮੀਟਿੰਗ ਕਰਕੇ ਤੇ ਉਹ ਫਿਰ ਜਿਹਦੇ ਤੇ ਸਹਿਮਤੀ ਬਣੂਗੀ ਤੇ ਉਸੇ ਨੂੰ ਅਸੀਂ।
ਬਰਾੜ ਸਾਹਿਬ, ਗੱਠਜੋੜ ਤੇ ਇੱਕ ਵਾਰ ਰੋਕ ਲੱਗੀ ਹੈ, ਤੁਹਾਨੂੰ ਬੈਨੀਫਿਟ ਕੀ ਮਿਲਣਾ ਸੀਗਾ ਜੇ ਗੱਠਜੋੜ ਹੁੰਦਾ, ਜੇ ਗੱਠਜੋੜ ਤੋਂ ਬਗੈਰ ਸੈਪਰੇਟ ਲੜੋਗੇ ਤਾਂ ਫਿਰ?
ਗੱਠਜੋੜ ਇਸ ਤਰ੍ਹਾਂ ਹੈ ਜੀ ਕਿ ਬੀਜੇਪੀ ਜਿਹੜੀ ਪਾਰਟੀ ਹੈ ਉਹ ਰੀਜਨਲ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ। ਉਹਨਾਂ ਨੇ ਦੇਖੋ ਹਰਿਆਣਾ ਦੇ ਵਿੱਚ ਕੀ ਕੀਤਾ, ਉਹਨੂੰ ਵੀ ਜਲੀਲ ਕੀਤਾ ਨਿਤੀਸ਼ ਕੁਮਾਰ ਨੂੰ, ਉਹ ਚਲੋ ਰਲ ਗਿਆ, ਉਹ ਉਹਦੀ ਮਰਜ਼ੀ ਹੈ। ਉੜੀਸਾ ਦੇ ਵਿੱਚ ਇਹਨਾਂ ਦਾ ਸਮਝੌਤਾ ਨਹੀਂ ਹੋ ਸਕਿਆ ਬੀਜੂ ਜਨਤਾ ਦਲ ਦੇ ਨਾਲ। ਸਾਊਥ ਦੇ ਵਿੱਚ ਜਿਹੜੀਆਂ ਰੀਜਨਲ ਪਾਰਟੀਆਂ ਤਕੜੀਆਂ, ਸਾਊਥ ਦੇ ਵਿੱਚ ਨਹੀਂ ਸਮਝੌਤਾ ਇਹਨਾਂ ਦਾ ਹੋ ਸਕਿਆ। ਇਸ ਕਰਕੇ ਸਾਨੂੰ ਜਿਹੜਾ ਹੈਗਾ ਇਹ ਜਿਹੜਾ ਗੱਠਜੋੜ ਹੋਇਆ, ਜੇ ਹੁੰਦਾ ਤਾਂ ਸਾਨੂੰ ਘੱਟ ਫਾਇਦਾ ਸੀਗਾ, ਜੇ ਨਹੀਂ ਹੋਇਆ ਤਾਂ ਇਹਦਾ ਸਾਨੂੰ ਜ਼ਿਆਦਾ ਫਾਇਦਾ ਮਿਲਿਆ।
ਡਾਕਟਰ ਸਾਹਿਬ, ਇਸ ਵਾਰ ਮੁੱਖ ਮੁਕਾਬਲਾ ਕਿਸ ਪਾਰਟੀ ਨਾਲ ਹੋ ਸਕਦਾ?
ਸਾਡਾ ਮੁੱਖ ਮੁਕਾਬਲਾ ਇਸ ਵਕਤ ਕਾਂਗਰਸ ਨਾਲ ਹੀ ਹੋਣ ਦੇ ਚਾਂਸ ਹੈ।
ਤਿੰਨ ਵਾਰ ਐਮਪੀ ਰਹਿ ਚੁੱਕੇ ਰਵਨੀਤ ਬਿੱਟੂ ਦਾ ਕਿਸ ਤਰ੍ਹਾਂ ਦਾ ਅਸਰ ਰਹੂਗਾ ਉੱਥੋਂ ਲੁਧਿਆਣੇ ਤੋਂ ਜੀ?
ਐਕਚੁਅਲੀ ਜਦੋਂ ਕੋਈ ਬੰਦਾ ਪਾਰਟੀ ਬਦਲਦਾ ਨਾ, ਉਹਦੀ ਇੱਜ਼ਤ ਘਟ ਜਾਂਦੀ ਹੈ। ਪਾਰਟੀ ਮਾਂ ਹੁੰਦੀ ਹੈ, ਪਾਰਟੀ ਨਹੀਂ ਕਦੇ ਕਿਸੇ ਨੂੰ ਬਦਲਣੀ ਚਾਹੀਦੀ। ਸਮਾਂ ਕਿਤੇ ਚੰਗਾ ਆ ਜਾਂਦਾ, ਕਿਤੇ ਮਾੜਾ ਆ ਜਾਂਦਾ, ਉਹ ਸਮਾਂ ਤਾਂ ਚੱਲਦਾ ਹੀ ਰਹਿੰਦਾ। ਤੇ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਪ੍ਰਕਾਰ ਦਾ ਅਸਰ ਹੋਵੇ। ਤੇ ਇਹ ਤਾਂ ਲੀਡਰ ਲੀਡਰ ਹੀ ਜਾਂਦੇ ਆ, ਥੱਲੇ ਵਰਕਰ ਤਾਂ ਫਿਰ ਉਸੇ ਤਰ੍ਹਾਂ ਰਹਿ ਜਾਂਦੇ ਆ।
ਡਾਕਟਰ ਸਾਹਿਬ, ਕੇਜਰੀਵਾਲ ਸਾਹਿਬ ਨੂੰ ਹੁਣ ਜਿਹੜਾ ਗ੍ਰਿਫਤਾਰ ਕੀਤਾ ਹੈ ਇਹਦੇ, ਇਹਨਾਂ ਨੇ ਪ੍ਰਤੀਕਿਰਿਆ ਬਹੁਤ ਦਿੱਤੀ ਆ, ਬੜਾ ਰੋਲਾ ਪਾਇਆ ਵੀ ਸਾਡੇ ਨਾਲ ਧੱਕਾ ਹੋ ਰਿਹਾ।
ਉਹਦੇ ਚ ਵੇਖੋ, ਕੇਜਰੀਵਾਲ ਨੂੰ ਗ੍ਰਿਫਤਾਰ ਸੁਪਰੀਮ ਕੋਰਟ ਨੇ ਕਰਵਾਇਆ, ਮਾਨਯੋਗ ਸੁਪਰੀਮ ਕੋਰਟ ਨੇ। ਕੋਈ ਸਰਕਾਰ ਨੇ ਉਹਨੂੰ ਘੱਟੋ ਘੱਟ 12-14 ਵਾਰੀ ਸੱਦਿਆ, ਉਹ ਪੇਸ਼ ਨਹੀਂ ਹੋਇਆ। ਫਿਰ ਜਿਹੜੀ ਹੈ ਈਡੀ ਹੈ, ਉਹ ਸੁਪਰੀਮ ਕੋਰਟ ਦੇ ਹਾਈ ਕੋਰਟ 'ਚ ਗਈ, ਫਿਰ ਇਹ ਉਹਨਾਂ ਨੇ ਕਹਿਤਾ ਵੀ ਪੇਸ਼ ਹੋ, ਫਿਰ ਸੁਪਰੀਮ ਕੋਰਟ ਚਲਾ ਗਿਆ ਮਸਲਾ। ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਅਜੇ ਤੱਕ ਇਹਦੇ ਤੇ ਇੰਨੇ ਸੰਗੀਨ ਦੋਸ਼ ਹੈ, ਤੁਸੀਂ ਇਹਨੂੰ ਫੜਿਆ ਕਿਉਂ ਨਹੀਂ? ਤਾਂ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨੂੰ ਫੜਿਆ। ਇਹ ਤਾਂ ਪਾਰਟੀ ਵਾਲੇ ਤਾਂ ਆਖੀ ਜਾਂਦੇ ਹਮ ਫਲਾਨਾ ਢਿਮਕਾ ਅਮਕਾ। ਇਹ ਤਾਂ ਤੁਸੀਂ ਵੀ ਹੁਣ ਸਮਝੀ ਜਾਂਦੇ ਹੋ ਸਾਰਾ ਕੁਝ ਵੀ ਕਿੰਨੀ ਕੁ ਇਮਾਨਦਾਰੀ ਪੰਜਾਬ ਦੀ। ਇਹ ਮੈਂ ਹੈਰਾਨ ਅਸੀਂ ਇਸ ਗੱਲ ਦੇ ਉੱਤੇ ਹਾਂ ਕਿ ਦਿੱਲੀ ਤਾਂ ਇਹ ਕਰੀ ਜਾਂਦੇ ਸਾਰਾ ਕੁਝ, ਸੇਮ ਹੀ ਪਾਲਿਸੀ ਪੰਜਾਬ 'ਚ ਬਣੀ ਵੀ ਹੈ ਤੇ ਪੰਜਾਬ ਦਾ ਨਾਂ ਹੀ ਨਹੀਂ ਲੈਂਦੇ, ਕਿਉਂਕਿ ਉੱਥੇ ਹੁਣ ਪੰਜਾਬ ਦੇ ਮੁਖੀ ਦੀ ਤੇ ਜਿਹੜਾ ਜਿਹੜਾ ਦੇਸ਼ ਦਾ ਮੁਖੀ ਹੈ ਜਾਂ ਸੈਕੰਡ ਮੁਖੀ ਕਹਿ ਲਈਏ, ਉਹਨਾਂ ਦੀ ਇੱਕੋ ਗੱਲ ਹੈਗੀ ਹੈ, ਇਸ ਕਰਕੇ ਨਹੀਂ ਕਰ ਰਹੇ।
ਆਪ ਦੇ ਸਮਰਥਕ ਤਾਂ ਇਹ ਕਹਿੰਦੇ ਸਾਨੂੰ ਕ੍ਰੈਡਿਟ ਮਿਲੂਗਾ ਇਸ ਚੀਜ਼ ਦਾ ਜੀ।
ਦੇਖੋ, ਇੱਕ ਵਾਰੀ ਬਦਲਾਅ ਬਦਲਾਅ ਚੱਲਦੇ ਚੱਕਰ ਤੇ ਉਹ ਸਾਰਾ ਕੁਝ ਲੈ ਗਏ ਤੇ ਹੁਣ ਤਾਂ ਲੋਕ ਚੀਕਾਂ ਮਾਰਦੇ ਆ, ਝੂਠ ਦਾ ਪਲੜਾ ਸਾਰਾ ਕਰੀ ਜਾਂਦੇ ਆ। ਨਾ ਤਾਂ ਇਹਨਾਂ ਨੇ 1000 ਰੁਪਈਆ ਦਿੱਤਾ ਹੈ, ਨਾ ਹੀ ਆਟਾ ਦਾਲ, ਲੋਕ ਚੀਕਾਂ ਮਾਰੀ ਜਾਂਦੇ ਆ। ਫਿਰ ਨਾ ਹੀ ਕੋਈ ਸਹੂਲਤਾਂ ਮਿਲੀਆਂ, ਇਕੱਲੀ ਐਡ ਐਡ ਕਰੀ ਜਾਂਦੇ ਆ।
ਨਸ਼ਿਆਂ ਦੇ ਮੁੱਦੇ ਤੇ
ਔਰ ਆ ਆ ਆ ਦੇਖੋ, ਤੁਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਆ, ਮੇਰਾ ਖਿਆਲ ਹੈ 40 ਕਲੀਨਿਕ ਨਵੇਂ ਬਣਾਏ ਹੋਣੇ ਇਹਨਾਂ ਨੇ ਜਿਹੜੇ 700 750।
ਜਿਹੜੀ ਆਪਣੀ ਡਿਸਪੈਂਸਰੀ।
ਇੱਕ ਪਾਰਟੀ ਦਾ ਸਿਸਟਮ ਹੈ, ਜ਼ਿਲ੍ਹਾ ਪ੍ਰਧਾਨ ਨਵੇਂ ਬਣੇ ਸੀ, ਉਹਨਾਂ ਨੇ ਅੱਗੇ ਆਪਦੀ ਟੀਮ ਬਣਾਈ ਹੈ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਜ਼ਿਲ੍ਹੇ ਦੇ ਦਿਹਾਤੀ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡ ਸਾਹਿਬ ਨੇ ਆਪਦੀ ਟੀਮ ਦਾ, ਸਾਡੇ ਜ਼ਿਲ੍ਹੇ ਦੇ ਸਰਕਲ ਪ੍ਰਧਾਨ, ਜਿੰਨੇ ਹਲਕਿਆਂ 'ਚ ਸਰਕਲ ਬਣਦੇ ਆ, ਉਹਨਾਂ ਦੇ ਪ੍ਰਧਾਨ ਸਾਹਿਬਾਨ ਦੀ ਅਨਾਉਂਸਮੈਂਟ ਕੀਤੀ ਹੈ, ਉਹਨਾਂ ਦੀ ਚੋਣ ਕੀਤੀ ਹੈ। ਜਿੱਥੇ ਮੈਂ ਜਿੰਨੇ ਨਵੇਂ ਬਣੇ ਸਰਕਲ ਪ੍ਰਧਾਨ ਆ ਉਹਨਾਂ ਨੂੰ ਵਧਾਈ ਦਿੰਦਾ, ਮੈਂ ਇਹ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਹਿੰਮਤ ਹੌਸਲਾ ਬਖਸ਼ਣ, ਸ਼੍ਰੋਮਣੀ ਅਕਾਲੀ ਦਲ ਦੇ ਅਸੂਲਾਂ ਤੇ ਪਾਰਟੀ ਦੇ ਜਿਹੜੇ ਸਾਡੇ ਬਜ਼ੁਰਗਾਂ ਨੇ ਜਿਸ ਲੀਹ ਤੇ ਸਾਨੂੰ ਤੋਰਿਆ ਸੀ, ਉਸ ਲੀਹ ਤੇ ਤੁਰਦੇ ਹੋਏ ਪੰਜਾਬ ਦੇ ਤੇ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕਰਨ।